ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਕੌਣ ਲੈ ਗਿਆ ਫਿਰ ਜਿੱਤ ਕੇ ਕਹਿੰਦੇ ਬੁਲਟ ਮੋਟਰਸਾਈਕਲ। ਗੱਲ ਕਰਾਂਗੇ Saini Majra chandigarh Mohali ਦੇ ਵਿੱਚ ਜਿਹੜਾ ਟੌਪ ਦਾ ਟੂਰਨਾਮੈਂਟ ਹੋਇਆ ਸੀ ਤੇ ਫਾਈਨਲ ਮੈਚ ਹੈ ਬਹੁਤ ਤਕੜਾ, ਸ਼ਕਰਪੁਰ ਤੇ ਬਾਹੂ ਅਕਬਰਪੁਰ ਹਰਿਆਣਾ ਦੀ ਟੀਮ ਸੀਗੀ ਤੇ ਸ਼ਕਰਪੁਰ ਦੀ ਟੀਮ ਸੀਗੀ। ਬਾਹੂ ਅਕਬਰਪੁਰ ਦੇ ਰਹੇ 17 ਨੰਬਰ ਤੇ ਸ਼ਕਰਪੁਰ ਦੇ ਰਹੇ 25.5 ਨੰਬਰ। ਫਸਟ ਰਹੀ ਟੀਮ ਸ਼ਕਰਪੁਰ ਦੀ ਤੇ ਸੈਕੰਡ ਰਹੀ ਟੀਮ ਬਾਹੂ ਅਕਬਰਪੁਰ। ਬੈਸਟ ਰੇਡਰ ਆ ਕਹਿੰਦੇ ਇੱਥੇ ਸਾਜੀ ਸ਼ਕਰਪੁਰੀਆ ਮੁੰਡਾ ਸਿਰਾ ਕਰਾ ਗਿਆ, 12 ਚੋਂ 12 ਰੇਡਾਂ ਪਾ ਕੇ ਕਹਿੰਦੇ ਬੁਲਟ ਮੋਟਰਸਾਈਕਲ ਜਿੱਤ ਗਿਆ, ਸ਼ੀਲੂ ਤੋਂ ਕੋਈ ਜੱਫਾ ਨਹੀਂ ਖਾਧਾ। ਤੇ ਬੈਸਟ ਜਾਫੀ ਬਣਿਆ ਫਰਿਆਦ ਸ਼ਕਰਪੁਰ ਵਾਲਾ, 7 ਟੱਚ ਲੈ ਕੇ 3 ਜੱਫੇ ਲਾਏ ਸਿਰੇ ਦੇ। ਬਹੁਤ ਤਕੜੇ ਮੈਚ ਸੀ, ਸਿਰਾ ਮੈਚ ਹੋਏ ਇੱਥੇ। ਤੇ ਤੁਹਾਨੂੰ ਵਧੀਆ ਲੱਗੀ ਆਪਣੀ ਜਾਣਕਾਰੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਾ ਕਰੋ। ਕਬੱਡੀ ਦੀ ਅਪਡੇਟ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਤੇ ਅੱਜ ਹੋਣਗੇ ਇੱਕ ਟੌਪ ਦੇ ਕਬੱਡੀ ਟੂਰਨਾਮੈਂਟ, ਜਿੱਥੇ ਹੋਣਗੇ ਬੈਸਟਾਂ ਦੇ ਲਈ 4 ਟਰੈਕਟਰ, ਉਹਦੀ ਜਾਣਕਾਰੀ ਵੀ ਆਪਾਂ ਸ਼ਾਮ ਨੂੰ ਲੈ ਕੇ ਆਵਾਂਗੇ। ਧੰਨਵਾਦ, thank you.